ਕੀਤੇ ਮਲਕੀਤ ਮੀਤੇ ਦਾ ਦੁਨੀਆ ਭਰ ਦੀ ਕੁਸ਼ਤੀ ਵਿੱਚ ਨਾਮ ਹੈ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਮੈਂ ਦੇਖਦਾ ਲਹਿੰਬਰ ਸਿੰਘ ਸ਼ਾਹਕੋਟ ਬੈਠਾ ਹੈ, ਜਿਹਨੇ ਕੁਸ਼ਤੀ ਨੂੰ ਸਾਂਭਿਆ ਹੋਇਆ ਹੈ। ਕੁਲਵੰਤ ਸਿੰਘ ਜੀ ਸ਼ਾਹ ਬੈਠੇ ਨੇ ਕੋਲੀਆਂ ਵਾਲ, ਜਿਨ੍ਹਾਂ ਦਾ ਪਿੰਡ ਹੈ। ਚਾਹੇ ਢਾਡੀਆਂ ਨੂੰ ਪ੍ਰਮੋਸ਼ਨ ਦੇਣੀ ਹੋਵੇ, ਚਾਹੇ ਕੁਸ਼ਤੀ ਦੀ ਗੱਲ ਹੋਵੇ, ਚਾਹੇ ਕਬੱਡੀ ਦੀ ਗੱਲ ਹੋਵੇ, ਵੱਡੀਆਂ ਪ੍ਰਮੋਸ਼ਨਾਂ ਦਿੰਦੇ ਨੇ। ਹਰਜੀਤ ਸਿੰਘ ਰਾਏਪੁਰ ਡੱਬਾ।
ਇਹ ਬਹੁਤ ਵੱਡੇ ਮਾਣ ਵਾਲੀ ਗੱਲ ਹੈ, ਇਹ ਬਹੁਤ ਵੱਡੇ ਸਤਿਕਾਰ ਵਾਲੀ ਗੱਲ ਹੈ। ਇਸ ਵੇਲੇ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਹੈ ਮੈਦਾਨ ਦੇ ਵਿੱਚ। ਕੋਈ ਟੈਕਨੀਕਲ ਜਿਹੜੇ ਸਲਾਹ ਮਸ਼ਵਰੇ ਕੀਤੇ ਜਾ ਰਹੇ ਨੇ ਖੇਡ ਮੈਦਾਨ ਦੇ ਵਿੱਚ। ਹਾਂਜੀ, ਦੋਸਤਾਂ ਵਿਕਰਾਂ ਦੁਬਾਰਾ ਬੋਲ ਦਿਓ, ਕੁਸ਼ਤੀ ਕਿਹੜੇ ਕਿਹੜੇ ਦੋ ਮੱਲਾਂ ਵਿਚਕਾਰ ਹੋਣ ਜਾ ਰਹੀ ਹੈ?
ਹਾਂਜੀ, ਇਹ ਕੁਸ਼ਤੀ ਲਾਡੀ ਭਗਤਾ ਭਾਈ ਕਾ ਰੈੱਡ ਕਾਸਟਿਊਮ ਤੇ ਉਦੇ ਪ੍ਰਤਾਪ ਕੈਨੇਡਾ ਬਲੂ ਕਾਸਟਿਊਮ ਦੇ ਵਿਚਕਾਰ ਚੱਲਦੀ ਹੋਈ। ਬਹੁਤ ਵਧੀਆ। ਲਓ ਵੀ, ਦੋ ਅੰਕ ਹੋਰ ਹਾਸਲ ਕਰ ਲਏ।
ਇਹ ਪਹਿਲਵਾਨ ਹੈ ਉਦੇ ਪ੍ਰਤਾਪ, ਕਿਉਂਕਿ ਮਾਂ ਪਰ ਧੀ ਪਿਤਾ ਪਰ ਘੋੜਾ ਬਹੁਤਾ ਨਹੀਂ ਤੇ ਥੋੜਾ ਥੋੜਾ।
ਬਹੁਤ ਵਧੀਆ।
ਇੱਕ ਗੱਲ ਮੇਰੀ ਪੱਲੇ ਬੰਨ ਲਓ, 100 ਦੀ ਇੱਕ ਸੁਣਾਵਾਂ, ਪੈਂਦਾ ਧਰਤੀ ਤੇ ਬਦਲਾਂ ਦਾ ਪਰਛਾਵਾਂ। ਬਾਪ ਨੇ ਭਲਵਾਨੀ ਕੀਤੀ ਹੈ, ਪਰਿਵਾਰ ਦੇ ਵਿੱਚ ਬਲੱਡ ਦੇ ਵਿੱਚ ਇਹ ਭਲਵਾਨੀ ਮਿਲੀ ਹੈ। ਇਸ ਵੇਲੇ ਮੈਦਾਨ ਦੇ ਵਿੱਚ ਬਹੁਤ ਵਧੀਆ ਉਦੇ ਪ੍ਰਤਾਪ ਪਹਿਲਵਾਨ, ਇਹ ਕੈਨੇਡਾ ਵਾਲਾ। ਇਸ ਵੇਲੇ ਦੂਜੇ ਪਾਸੇ ਕਿਤੇ ਵੀ ਭਾਈ ਭਗਤਾ, ਇਹ ਲਾਡੀ ਪਹਿਲਵਾਨ ਖੇਡ ਮੈਦਾਨ ਦੇ ਵਿੱਚ। ਇਸ ਵੇਲੇ ਸੁਰਜੀਤ ਪਾਤਰ ਨੇ ਬੜਾ ਵਧੀਆ ਲਿਖਿਆ ਹੈ ਕਿ ਚੱਲੋ ਕਿ ਚੱਲਣਾ ਜ਼ਿੰਦਗੀ ਹੈ, ਵਧੋ ਕਿ ਵਧਣਾ ਜ਼ਿੰਦਗੀ ਹੈ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣਦੇ ਨੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣਦੇ ਨੇ। ਸੋ ਰਾਹ ਬਣਾਉਣੇ ਪੈਂਦੇ ਨੇ, ਡੰਡੀ ਬਣਦੀ ਹੈ, ਫਿਰ ਪਗਡੰਡੀ ਬਣਦੀ ਹੈ, ਫਿਰ ਰਸਤੇ ਆਪੇ ਬਣ ਜਾਂਦੇ ਹੈ। ਪਰ ਗੁਰਪਾਲ ਜੀ, ਸਭ ਤੋਂ ਔਖੀ ਡੰਡੀ ਬਣਾਉਣੀ ਹੈ। ਇਸ ਵੇਲੇ ਗੁਰਪਾਲ ਸਿੰਘ ਜੀ ਸਟਾਫ ਕਰ ਪੈਂਟ ਪਰ ਦਾ ਵੱਡਾ ਨਾਮ ਲੋਹੀਆਂ ਤੋਂ ਪਹੁੰਚੇ ਹੋਏ, ਧੰਨਵਾਦ ਹੈ, ਬੜਾ ਪਿਆਰ ਹੈ ਮਲਕੀਤ ਸਿੰਘ ਕਾਲੀ ਪਹਿਲਵਾਨ ਦਾ। ਇਧਰਲੇ ਪਾਸੇ ਸ਼ਾਹ ਜੀ ਪਹੁੰਚੇ ਹੋਏ ਅਮਰੀਕਾ ਵਾਲੇ, ਸੋ ਸ਼ਾਹ ਦਾ ਵੀ ਕਹਿੰਦੇ ਵੀ ਨਾਂ ਚੱਲਦਾ ਹੈ। ਪਿਆਰ ਸਿੰਘ ਜੀ ਪਾਟੀਆਂ ਡੀਐਸਪੀ ਸਾਹਿਬ ਪਹੁੰਚੇ ਹੋਏ ਹੈ, ਧੰਨਵਾਦ ਹੈ। ਸਾਰੀਆਂ ਸਿੱਧਾ ਇਸ ਵੇਲੇ ਮੁੱਖ ਮੰਚ ਉੱਪਰ ਔਰ ਸਾਡਾ ਭਰਾ ਵਿਸ਼ੇਸ਼ ਤੌਰ ਤੇ ਕਹਿੰਦੇ ਵੀ ਨਵ ਖਮੂਰ ਆਸਟ੍ਰੇਲੀਆ ਤੋਂ ਪਹੁੰਚਿਆ ਹੈ। ਸੋ ਪਿਆਰ ਹੈ ਭਲਵਾਨੀ ਨਾਲ, ਲਗਨ ਹੈ। ਇੱਕ ਪਾਸੇ ਕਹਿੰਦੇ ਵੀ ਲਾਡੀ ਭਾਈ ਭਗਤਾ ਰੈੱਡ ਕਾਸਟਿਊਮ ਦੇ ਵਿੱਚ ਤੇ ਬਲੂ ਕਾਸਟਿਊਮ ਦੇ ਵਿੱਚ ਇਹ ਪਹਿਲਵਾਨ ਕਹਿੰਦੇ ਵੀ ਇਸ ਵੇਲੇ ਉਦੇ ਪ੍ਰਤਾਪ ਖੇਡ ਮੈਦਾਨ ਦੇ ਵਿੱਚ ਕੈਨੇਡਾ ਤੋਂ ਆਇਆ ਹੈ। ਔਰ ਇਸ 3 ਫਰਵਰੀ ਕਾਂਜਲੀ ਪਿੰਡ ਦੀ ਧਰਤੀ। ਇਧਰਲੇ ਪਾਸੇ ਬਹੁਤ ਵਧੀਆ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦਰਸ਼ਕਾਂ ਦਾ ਠਾਠਾਂ ਮਾਰਦਾ ਇਕੱਠ, ਸਾਡੇ ਭਰਾ ਭੈਣਾਂ ਵੀਰ ਪਹੁੰਚੇ ਹੋਏ ਆ। ਇਹ ਤੇ ਸਾਡੇ ਉਸਤਾਦ ਲੋਕ ਸੁਖਵੀਰ ਸਿੰਘ ਜੀ ਚੌਹਾਨ ਸਾਹਿਬ ਪਹੁੰਚੇ ਹੈ। ਸੋ ਜਿਹਨਾਂ ਦੇ ਬੋਲਾਂ ਦੀ ਕਲਮਾਂ ਦੀ ਗੱਲ, ਚੌਹਾਨ ਸਾਹਿਬ ਇਧਰਲੇ ਪਾਸੇ ਆ ਜਾਓ ਜੀ। ਤੁਹਾਡੀ ਪੂਰੀ ਟੀਮ ਦਾ ਧੰਨਵਾਦ। ਸਾਡੇ ਸੁਖਵੀਰ ਸਿੰਘ ਚੌਹਾਨ ਮਹਾਨ ਕਬੱਡੀ ਬੁਲਾਰੇ ਪਹੁੰਚੇ ਹੈ, ਜਿਨ੍ਹਾਂ ਕੋਲ ਬਹੁਤ ਕੁਝ ਸਿੱਖਿਆ, ਬਹੁਤ ਕੁਝ ਸਿੱਖਦੇ ਆ ਔਰ ਬਹੁਤ ਕੁਝ ਸਿੱਖਣਾ ਬਾਕੀ ਹੈ। ਸੋ ਜ਼ਿੰਦਗੀ ਸਿੱਖਣ ਦਾ ਨਾਮ ਹੈ। ਖੇਡ ਮੈਦਾਨ ਦੇ ਵਿੱਚ ਬਹੁਤ
ਇੱਕ ਪਾਸੇ ਕਾਲੇ ਸਿੰਗਿਆਂ ਦਾ ਬੌਬੀ, ਤੇ ਦੂਏ ਪਾਸੇ ਜਗਰਾਜ ਮਾਨਸਾ ਦਾ, ਜਿਵੇਂ ਮਿਹਰ ਜੀ ਨੇ ਕਿਹਾ ਸੀ ਕਿ ਜਿੰਨਾ ਚਿਰ ਨਹੀਂ ਠੋਕਰਾਂ ਵੱਜਦੀਆਂ ਨੇ ਓਨਾ ਚਿਰ ਨਹੀਂ ਬੰਦਾ ਇਨਸਾਨ ਬਣਦਾ। ਜੇਕਰ ਬੰਦੇ ਦੇ ਵਿੱਚ ਮੈਂ ਆ ਜਾਏ, ਬੰਦਾ ਇਨਸਾਨ ਤੋਂ ਫਿਰ ਸ਼ੈਤਾਨ ਬਣਦਾ। ਜੇਕਰ ਬੰਦੇ ਦੇ ਵਿੱਚੋਂ ਮੈਂ ਮੁੱਕ ਜਾਏ, ਬੰਦਾ ਇਨਸਾਨ ਤੋਂ ਫਿਰ ਭਗਵਾਨ ਬਣਦਾ। ਮਿਹਰ ਦੀਨਾ ਜੇ ਰੱਬ ਦੀ ਮਿਹਰ ਹੋਵੇ, ਬੰਦਾ ਫੇਰ ਜੱਗ ਤੇ ਪਹਿਲਵਾਨ ਬਣਦਾ।
ਮੇਰਾ ਨਾਮ ਜਸਵੀਰ ਸਿੰਘ, ਸਰਪੰਚ ਪਿੰਡ ਕਾਂਜਲੀ। ਸਾਡੇ ਜੋ ਜਿਸ ਥਾਂ 'ਤੇ ਸਾਡੇ ਸਮਾਗਮ ਹੋ ਰਿਹਾ, ਖੇਡ ਮੁਕਾਬਲੇ ਹੋ ਰਹੇ, ਕਬੱਡੀ ਕੁਸ਼ਤੀ ਮੁਕਾਬਲੇ ਹੋ ਰਹੇ ਹੈ, ਇਹ ਸੰਤ ਬਾਬਾ ਗੋਬਿੰਦਾ ਨੰਦ ਜੀ ਸਾਡੇ ਬ੍ਰਹਮਚਾਰੀ ਸੰਤ ਸਨ, ਜੋ ਉਹਨਾਂ ਦੀ ਯਾਦ ਨੂੰ ਮਨਾਉਂਦਿਆਂ ਇਹ ਪਹਿਲਾ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ ਅਤੇ ਸਾਨੂੰ ਇਸ ਬਾਰੇ ਬੜੀ ਖੁਸ਼ੀ ਹੈ। ਸਾਡੇ ਆਪਣੇ ਪਿੰਡ ਦੇ ਹੋਣਹਾਰ ਖਿਡਾਰੀ ਇੰਟਰਨੈਸ਼ਨਲ ਕਬੱਡੀ ਪਲੇਅਰ ਸਿਕੰਦਰ ਸਿੰਘ ਕਾਂਜਲੀ ਦੇ ਸਹਿਯੋਗ ਦੇ ਨਾਲ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਮਲਕੀਤ ਸਿੰਘ ਕਾਂਜਲੀ ਔਰ ਸਾਡੇ ਬਹੁਤ ਵਧੀਆ ਪਹਿਲਵਾਨ ਨੇ, ਜਿਨ੍ਹਾਂ ਦੀ ਸਹਿਯੋਗ ਸਦਕਾ ਇਹ ਪਹਿਲਾ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ ਔਰ ਬਹੁਤ ਵਧੀਆ ਲੱਗ ਰਿਹਾ। ਪਿੰਡ ਦੇ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਜੋ ਪਹਿਲਾ ਕੁਸ਼ਤੀ ਦੰਗਲ ਕਾਂਜਲੀ ਪਿੰਡ ਵਿੱਚ ਹੋ ਰਿਹਾ।
ਇਹ ਜਿਵੇਂ ਕਿ ਗੱਲ ਕਰੀਏ ਜਾਵੇ, ਜਿਵੇਂ ਕਿ ਪੰਜਾਬ ਜਾਂ ਕਪੂਰਥਲੇ ਜ਼ਿਲ੍ਹੇ ਦੀ ਗੱਲ ਕਰੀਏ ਤੇ ਬਹੁਤ ਘੱਟ ਐਸੇ ਪਲੇਟਫਾਰਮ ਨੇ ਜਿੱਥੇ ਐਸੀਆਂ ਰਵਾਇਤੀ ਖੇਡਾਂ ਨੂੰ ਪ੍ਰਮੋਟ ਕੀਤਾ ਜਾਂਦਾ, ਫਿਰ ਚਾਹੇ ਉਹ ਕੁਸ਼ਤੀਆਂ ਹੋਣ ਜਾਂ ਦੰਗਲ ਹੋਣ, ਤੇ ਮਾਂ ਖੇਡ ਕਬੱਡੀ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ।
ਹਾਂਜੀ,
ਇਹਦੇ ਵਿੱਚ ਤੁਹਾਨੂੰ ਇਸ ਚੀਜ਼ ਨੂੰ ਮੈਨੇਜ ਕਰਨ ਦੇ ਵਿੱਚ ਕਿੰਨੀਆਂ ਕੁ ਮੁਸ਼ਕਲਾਂ ਆਈਆਂ ਜਾਂ ਕਿੰਨਾ ਕੁ ਆਸਾਨ ਸੀ ਜਾਂ ਕਿਵੇਂ ਦਾ ਸਾਰਾ ਰਿਹਾ ਸਫ਼ਰ?
ਦੇਖੋ ਜੀ, ਕੋਈ ਵੀ ਚੀਜ਼ ਲਾਈਨ ਤੋਂ ਹਟ ਕੇ ਕਰਨੀ ਹੋਵੇ ਮੁਸ਼ਕਿਲਾਂ ਤਾਂ ਹੁੰਦੀਆਂ ਹੀ ਆ, ਪਰ ਉਹਦੇ ਵਿੱਚ ਬੜੇ ਮਿਹਨਤ ਦੇ ਨਾਲ, ਸਹਿਯੋਗ ਦੇ ਨਾਲ ਮਲਕੀਤ ਸਿੰਘ ਕਾਂਜਲੀ ਔਰ ਸਿਕੰਦਰ ਸਿੰਘ ਇੰਟਰਨੈਸ਼ਨਲ ਕਬੱਡੀ ਪਲੇਅਰ ਜਿਹੜਾ, ਇਹਨਾਂ ਨੇ ਬੜੇ ਹਿੰਮਤ ਦੇ ਨਾਲ ਬੜੇ ਆਪਣੇ ਸੀਨੀਅਰ ਖਿਡਾਰੀਆਂ ਨਾਲ ਰਲ ਕੇ ਇਸ ਨੂੰ ਅਰੇਂਜ ਕੀਤਾ ਔਰ ਇਸ ਮੁਕਾਬਲੇ ਨੂੰ ਮਤਲਬ ਸਫਲ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ। ਖੇਡ ਜਿਹੜਾ ਸਾਡਾ ਹੈਗਾ ਵਾ ਪਹਿਲਾ ਕੁਸ਼ਤੀ ਮੁਕਾਬਲਾ ਜਿਹੜਾ ਵਾ, ਇਹ ਬਹੁਤ ਵਧੀਆ ਲੱਗ ਰਿਹਾ।
ਤੁਹਾਡੇ ਮੁਤਾਬਿਕ ਐਸੇ ਜਿਹੜੇ ਖੇਡ ਮੁਕਾਬਲੇ ਆ ਪਿੰਡਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਹੋਣੇ ਚਾਹੀਦੇ, ਜੋ ਕਿ ਬਹੁਤ ਸਾਰੇ ਲੋਕ ਜੋ ਨੌਜਵਾਨ ਜਿਹੜੇ ਜ਼ੋਰ ਕਰਦੇ ਆ, ਮਿਹਨਤਾਂ ਕਰਦੇ ਆ, ਕਿਤੇ ਨਾ ਕਿਤੇ ਉਹ ਅੱਗੇ ਨਹੀਂ ਵੱਧ ਪਾਉਂਦੇ ਕਿਉਂਕਿ ਉਹਨਾਂ ਨੂੰ ਇੰਨੀ ਸਪੋਰਟ ਜਾਂ ਇੰਨਾ ਬਲ ਨਹੀਂ ਮਿਲ ਪਾਉਂਦਾ। ਕੀ ਲੱਗਦਾ ਤੁਹਾਨੂੰ ਐਸੀਆਂ ਖੇਡਾਂ ਹੋਣੀਆਂ ਚਾਹੀਦੀਆਂ ਜਾਂ ਕੀ ਕੀ ਕਰਨਾ ਚਾਹੀਦਾ?
ਬਿਲਕੁਲ ਬਿਲਕੁਲ ਜੀ, ਤੁਹਾਡੀ ਬਿਲਕੁਲ ਗੱਲ ਸਹੀ ਆ। ਇਹ ਮੁਕਾਬਲੇ, ਖੇਡ ਮੁਕਾਬਲੇ ਹੋਣਗੇ, ਕੁਸ਼ਤੀ ਮੁਕਾਬਲੇ ਹੋਣਗੇ ਔਰ ਕਬੱਡੀ ਟੂਰਨਾਮੈਂਟ ਹੁੰਦੇ ਰਹਿਣਗੇ ਔਰ ਇਹ ਬੱਚੇ ਨਸ਼ਿਆਂ ਤੋਂ ਰੁਝਾਨ ਹਟੇਗਾ ਔਰ ਜਿਹੜੇ ਬੱਚੇ ਜਿਹੜੇ ਇਸ ਪਾਸੇ ਆਉਣਾ ਚਾਹੁੰਦੇ ਆ, ਅਸੀਂ ਵੀ ਪਿੰਡ ਵੱਲੋਂ ਉਹਨਾਂ ਦੀ ਪੂਰੀ ਮਦਦ ਕਰਨ ਨੂੰ ਤਿਆਰ ਹਾਂ, ਉਹਨਾਂ ਨੂੰ ਸਪੋਰਟ ਕਰਨ ਨੂੰ ਤਿਆਰ ਹਾਂ ਔਰ ਚੰਗੇ ਖਿਡਾਰੀ ਅੱਗੇ ਆਉਣੇ ਚਾਹੀਦੇ ਆ ਜੋ ਕਿ ਪਿੰਡ ਦਾ ਨਾਂ, ਦੇਸ਼ ਦਾ ਨਾਂ, ਪੰਜਾਬ ਦਾ ਨਾਂ ਰੋਸ਼ਨ ਕਰ ਸਕਣ।
ਇਹ ਜਿਹੜਾ ਮੇਲਾ ਅੱਜ ਤੁਸੀਂ ਕਰਵਾ ਰਹੇ ਹੋ, ਕਿਹਨਾਂ ਦੀ ਯਾਦ 'ਚ ਕਰਵਾ ਰਹੇ ਹੋ ਔਰ ਕਿੰਨਵਾਂ ਮੇਲਾ ਆ, ਔਰ ਥੋੜ੍ਹਾ ਜਿਹਾ ਇਤਿਹਾਸ ਵੀ ਦੱਸ ਦਿਓ, ਔਰ ਜਿਹੜੇ ਖਿਡਾਰੀ ਇੱਥੇ ਵਧੀਆ ਪ੍ਰਦਰਸ਼ਨ ਕਰਨਗੇ ਜਾਂ ਜਿੱਤ ਹਾਸਲ ਕਰਨਗੇ ਉਹਨਾਂ ਨੂੰ ਕਿਹੜੇ ਕਿਹੜੇ ਇਨਾਮ ਦਿੱਤੇ ਜਾਣਗੇ?
ਸੰਤ ਬਾਬਾ ਗੋਬਿੰਦਾ ਨਾਥ ਜੀ ਸਾਡੇ ਪੁਰਾਣੇ ਬ੍ਰਹਮਚਾਰੀ ਹੁੰਦੇ ਸਨ। ਉਹਨਾਂ ਦੀ ਯਾਦ ਵਿੱਚ ਬਹੁਤ ਉਹਨਾਂ ਦੇ ਸਮੇਂ ਵੀ ਉਹ ਕੁਸ਼ਤੀ ਮੁਕਾਬਲੇ ਕਰਾਉਂਦੇ ਹੁੰਦੇ ਸਨ ਕਿ ਉਹਨਾਂ ਦੀ ਬਹੁਤ ਉਹਨਾਂ ਨੂੰ ਸ਼ੌਂਕ ਸੀ ਇਹਨਾਂ ਕੁਸ਼ਤੀ ਮੁਕਾਬਲਿਆਂ ਦਾ ਔਰ ਖੇਡ ਕਬੱਡੀ ਟੂਰਨਾਮੈਂਟ ਕਰਾਉਂਦੇ ਹੁੰਦੇ ਸਨ। ਉਹਨਾਂ ਦੀ ਯਾਦ ਮਤਲਬ ਕਿ ਉਹਨਾਂ ਦੇ ਜੋ ਸ਼ੌਂਕ ਨੂੰ ਅੱਗੇ ਲਿਜਾਂਦੇ ਹੋਏ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਇਹ ਪਹਿਲਾ ਜਿਹੜਾ ਵਾ ਕੁਸ਼ਤੀ ਮੁਕਾਬਲਾ ਕਰਾਇਆ ਅਤੇ ਅੱਗੇ ਤੋਂ ਵੀ ਅਸੀਂ ਮਤਲਬ ਕਿ ਇਸ ਚੀਜ਼ ਨੂੰ ਹੋਰ ਵੱਡਾ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਸਰ, ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਪਿੰਡ ਕਾਂਜਲੀ ਜ਼ਿਲ੍ਹਾ ਕਪੂਰਥਲਾ ਵਿਖੇ ਪਹੁੰਚੇ ਹੋ ਔਰ ਖੇਡ ਮੁਕਾਬਲੇ ਜੋ ਇੱਥੇ ਚੱਲ ਰਹੇ ਨੇ, ਜੋ ਪਹਿਲੀ ਵਾਰ ਇੱਥੇ ਦੀ ਪ੍ਰਬੰਧਕ ਕਮੇਟੀ ਨੇ ਇਹ ਉਪਰਾਲਾ ਕੀਤਾ ਹੈ, ਜੋ ਕਿ ਵਧਾਈ ਦੇ ਪਾਤਰ ਆ। ਕਿਵੇਂ ਦਾ ਲੱਗ ਰਿਹਾ ਖੇਡ ਮੁਕਾਬਲੇ ਦੇਖ ਕੇ, ਔਰ ਤੁਸੀਂ ਵੀ ਖੁਦ ਇੱਕ ਪਲੇਅਰ ਰਹਿ ਚੁੱਕੇ ਹੋ, ਇਹਨਾਂ ਖੇਡਾਂ ਨੂੰ ਬਖੂਬੀ ਜਾਣਦੇ ਹੋ, ਕੀ ਕਹਿਣਾ ਚਾਹੋਗੇ ਅੱਜ ਦੇ ਖੇਡ ਮੁਕਾਬਲੇ ਬਾਰੇ ਔਰ ਤੁਹਾਡਾ ਜੋ ਇੱਕ ਦੌਰ ਸੀ, ਤੁਹਾਡਾ ਜੋ ਐਕਸਪੀਰੀਅੰਸ ਸੀ, ਉਹਦੇ ਬਾਰੇ ਕੀ ਸ਼ੇਅਰ ਕਰਨਾ ਚਾਹੋਗੇ?
ਪਹਿਲਾਂ ਤਾਂ ਮੈਂ ਪਹਿਲਵਾਨ ਮਲਕੀਤ ਸਿੰਘ ਕਾਂਜਲੀ, ਜਿਹੜਾ ਸਾਡੇ ਹਮ ਉਮਰ ਆ, ਤਾਂ ਸਾਡੇ ਨਾਲ ਘੋਲਾਂ ਵੀ ਹੋਈਆਂ, ਬਹੁਤ ਵਧੀਆ ਰੈਸਲਰ ਆ। ਇਹਨਾਂ ਨੇ ਬਹੁਤ ਵਧੀਆ ਕਦਮ ਚੱਕਿਆ। ਇਹਦੇ ਨਾਲ ਸਿਕੰਦਰ ਕਾਂਜਲੀ ਜਿਹੜਾ ਕਬੱਡੀ ਪਲੇਅਰ ਵੀ ਆ, ਸੁਪਰਸਟਾਰ ਆ, ਦੋਨੇ ਪਲੇਅਰ ਆ। ਤਾਂ ਸਾਨੂੰ ਲੱਗਦਾ ਜਿਹੜੀ ਇਹ ਮਿੱਟੀ ਦੀ ਕੁਸ਼ਤੀ ਜਿਹੜੀਆਂ ਜ਼ਿਆਦਾ ਦੂਆ ਕਰ ਰਹੇ, ਗੱਦੇ ਦੀ ਕੁਸ਼ਤੀ ਇੱਥੇ ਖਤਮ ਹੋ ਰਹੀ ਸੀ, ਜਿੱਦਾਂ ਬਹੁਤ ਘੱਟ ਗੱਦੇ ਦੇ ਜਿਹੜੇ ਦੰਗਲ ਹੋ ਰਹੇ ਆ। ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਪਹਿਲਾ ਇਹਨਾਂ ਦਾ ਇਹ ਟੂਰਨਾਮੈਂਟ ਆ। ਅਸੀਂ ਚਾਹੁੰਦੇ ਹਾਂ ਇਹ ਕਾਮਯਾਬ ਪੂਰਾ ਹੋਵੇ। ਜਿੰਨੇ ਵੀ ਇਹਨਾਂ ਦੇ NR ਵੀਰ ਆ ਜਾਂ ਹੋਰ ਆ, ਸਾਰੇ ਵੱਧ ਵੱਧ ਚੜ੍ਹ ਕੇ ਜਿਹੜਾ ਇਹਨਾਂ ਦਾ ਸਹਿਯੋਗ ਦੇਣਾ ਚਾਹੀਦਾ ਉਹਨਾਂ ਨੂੰ ਵੀ, ਕਿਉਂਕਿ ਇਲਾਕੇ ਦੇ ਜਿਹੜੇ ਪਹਿਲਵਾਨ ਆ ਜਾਂ ਇਹਨਾਂ ਨੇ ਆਪਣੇ ਬੱਚੇ ਵੀ ਇੱਧਰ ਨੂੰ ਲਾਇਓ ਆ, ਇਹ ਬਹੁਤ ਵੱਡੀ ਗੱਲ ਆ। ਪਰ ਜਿਹੜੇ ਲੋਕਾਂ, ਜਿਹੜੇ ਪਬਲਿਕ ਵੀ ਸੁਣ ਰਹੀ ਆ, ਉਹ ਵੀ ਜ਼ਰੂਰ ਨਹੀਂ ਵੀ ਆਪੇ ਉੱਠ ਕੇ ਦੇਖਣ ਆਉਣ, ਉਹ ਆਪਣੇ ਬੱਚਿਆਂ ਨੂੰ ਜ਼ਰੂਰ ਲਿਆਇਆ ਕਰਨ ਦੇਖਣ ਇੱਦਾਂ ਦੀਆਂ ਜਿਹੜੀਆਂ ਗੇਮਾਂ ਆ, ਕਿਉਂਕਿ ਜਿਹੜੇ ਛੋਟੇ ਬੱਚਿਆਂ ਨੂੰ ਜੋ ਲਿਆਉਂਗੇ, ਉਹਨਾਂ ਨਿੱਕੇ ਹੁੰਦਿਆਂ ਦੇ ਜੋ ਗੋਲ ਕੋਈ ਬਣਦੇ ਆ ਵੀ ਅਸੀਂ ਕਿੱਥੇ ਤੇ ਪਹੁੰਚਣਾ, ਅਸੀਂ ਵੀ ਇੱਕ ਦਿਨ ਓਲੰਪਿਕ 'ਤੇ ਜਾਣਾ, ਉਹ ਛੋਟੀਆਂ ਛੋਟੀਆਂ ਛਿੰਝਾਂ ਤੋਂ ਉੱਠ ਕੇ ਉੱਥੇ ਤੇ ਲੈਵਲ ਬਣਨੇ ਆ ਜਾਂ ਗੋਲ ਵੱਡੇ। ਇੱਦਾਂ ਦੇ ਜਿਹੜੇ ਦੰਗਲ ਇਲਾਕਿਆਂ 'ਚ ਹੋਣ ਵਾਲੇ ਹੁੰਦੇ ਆ, ਇਹਨਾਂ ਨੂੰ ਬੱਚੇ ਨੂੰ ਨਾਲ ਕੋਈ ਲੜਕੀ ਆ ਚਾਹੇ ਲੜਕਾ, ਉਹਨਾਂ ਨੂੰ ਜ਼ਰੂਰ ਲੈ ਕੇ ਆਉਣ ਜਿਹੜੇ ਪੇਰੈਂਟਸ ਆ, ਕਿਉਂਕਿ ਉਹਨਾਂ 'ਚੋਂ ਦੇਖ ਕੇ ਕਿਸੇ ਨਾ ਕਿਸੇ ਦਾ ਵੀ ਗੋਲ ਉੱਥੇ ਤੇ ਬਣ ਸਕਦਾ। ਤਾਂ ਜਿਹੜਾ ਸਾਡਾ ਜਿਹੜਾ ਆਪਣੀ ਮੈਂ ਭਲਵਾਨੀ ਦਾ ਦੱਸਾਂ ਵੀ ਮੈਂ ਆਪ ਰੁਸਤਮ ਹਿੰਦ ਬਣਿਆ, ਮੈਂ 28 ਸਾਲ ਆਪ ਭਲਵਾਨੀ ਕੀਤੀ ਆ। ਹਿੰਦੁਸਤਾਨ ਦੇ ਜਿੰਨੇ ਵੀ ਪਹਿਲਵਾਨ ਆ ਰੁਸਤਮ, ਸਾਰਿਆਂ ਨੂੰ ਮੈਂ ਵਿੱਚ ਜਿੱਤਿਆ ਵੀ ਉਹਨਾਂ ਚੋਂ, ਮੈਂ ਹਰਿਆ ਵੀ ਉਹਨਾਂ ਤੋਂ। ਤਾਂ ਜਿਹੜੇ ਇੱਦਾਂ ਦੇ ਦੌਰ ਚੱਲਦੇ ਰਹਿੰਦੇ, ਅਸੀਂ ਵੀ ਇੱਦਾਂ ਨਿੱਕੇ ਜਿਹੇ ਹੁੰਦੇ ਪਿੰਡਾਂ ਤੋਂ ਉੱਠ ਕੇ, ਪਿੰਡ ਮੇਰਾ ਰਾਏਪੁਰ ਡੱਬਾ ਆ, ਮੈਂ ਹਰਜੀਤ ਸਿੰਘ ਰਾਏਪੁਰ ਡੱਬੇ ਦੇ ਨਾਂ ਦੇ ਮੈਂ ਮਸ਼ਹੂਰ ਸੀ। ਤਾਂ ਮੇਰੀ ਕੈਨੇਡਾ 'ਚ ਰੁਸਤਮ ਹਿੰਦ ਮੈਂ ਕਲੱਬ ਚਲਾ ਰਿਹਾ ਜਿਹੜਾ, ਉਹ ਵੀ ਨੰਬਰ 1 ਕਲੱਬ ਸਾਡੀ ਚੱਲ ਰਹੀ ਆ ਕੈਨੇਡਾ 'ਚ ਵੀ। ਸਾਡੇ ਕੋਲ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ 50-50 ਸੌ ਦੇ ਲਾਗੇ ਸਾਡੇ ਉੱਥੇ ਨਿਆਣੇ ਆ, ਜਿਹੜੇ ਲੜਕੀਆਂ ਵੀ ਲੜਕੇ ਵੀ। ਮੇਰੀਆਂ ਆਪਣੀਆਂ ਜਿਹੜੀਆਂ ਤਿੰਨ ਲੜਕੀਆਂ ਉਹ ਵਰਲਡ ਖੇਲ ਗਈਆਂ ਪੈਨ ਅਮਰੀਕਨ 'ਚ, ਉਹਨਾਂ ਦੇ ਗੋਲਡ ਮੈਡਲ ਆ, ਵੇਟ ਲਿਫਟਰ ਆ। ਅਸੀਂ ਵੀ ਚਾਹੁੰਦੇ ਹਾਂ ਜਿੱਦਾਂ ਉੱਥੇ ਵੀ ਲੜਕੀਆਂ ਨੂੰ ਆਪਾਂ ਤਾਂ ਹੀ ਕਹਿੰਦੇ ਲੜਕੀਆਂ ਨੂੰ ਵੀ ਨਾਲ ਲੈ ਕੇ ਆਓ ਤਾਂ ਲੜਕਿਆਂ ਨੂੰ ਵੀ।
ਅਰਜਨ ਮਾਣਿਆਂ ਦੀ ਹੈ, ਅਰਜਨ ਮਾਣਿਆਂ ਦੀ, ਤੇਰੇ ਦਰ ਤੋਂ ਮੰਗਦੇ ਮਾਫੀ, ਰਾਜਵੀਰ ਰਾਜਿਆਂ ਦੀ ਦਾਤਾ ਕਰਦੇ।
ਇੱਕ ਗੀਤ ਦਾ ਹੁਕਮ ਹੋਇਆ ਹੈ, ਭਗਤੀ ਵਿੱਚੋਂ ਹੀ ਸ਼ਕਤੀ ਪੈਦਾ ਹੁੰਦੀ ਹੈ। 80 ਸਾਲ 82 ਸਾਲ ਬਾਬਾ ਦੀਪ ਸਿੰਘ ਜੀ ਭਗਤੀ ਕਰਦੇ ਰਹੇ।
ਦੂਜੇ ਪਾਸੇ ਰਣਜੀਤ ਰਾਏਪੁਰ ਡੱਬਾ, ਜਿਹੜਾ ਹਰ ਵਕਤ ਕਬੱਡੀ ਲਈ ਸੋਚਦਾ ਹੈ, ਹਰ ਵਕਤ ਕਬੱਡੀ ਨਾਲ ਜੁੜਦਾ, ਉਹਦਾ ਪੁੱਤ ਹੈ। ਪੁੱਤ ਪੈਦਾ ਤੇਰਾ ਪੀਤਲ ਦੇ ਜੰਮਲ ਬਰਾਤ ਸਾਡੇ ਤੇ ਪੜੇ ਜੱਬਰ ਜਲਨ ਐਲਾਨ ਦੀ ਤਰ੍ਹਾਂ ਸਦਾ ਹੋਵੇ। ਇਹ ਪੁੱਤ ਹੈ ਤਾਂ ਤੇ ਨਹੀਂ ਵਿਛੜੇ, ਤੂੰ ਲੱਭ ਕੇ ਲਲਕਾਰ ਕੁੜੇ। ਇਹ ਦਿਨ ਹੈ ਮੇਰੇ ਦਾਤੇ ਦੀ, ਜਿਹਨੂੰ ਕਹਿੰਦੇ ਨੇ ਕਰਤਾਰਪੁਰੇ। ਇਹ ਪੁੱਤ ਹੈ ਤਾਂ ਤੇ ਨਹੀਂ ਵਿਛੜੇ, ਤੂੰ ਲੱਭਦੀ ਫਿਰੇ ਲਲਕਾਰ ਕੁੜੇ। ਪੂਰਾ ਜ਼ੋਰ ਲੱਗਾ ਹੋਇਆ ਨਾਲ।